ਹੱਲੇ ਤੱਕ ਘਰੇ ਨਹੀਂ ਪਹੁੰਚੇ ਆ। ਆ ਸੱਤੇ ਵਾਲਾ ਉਲਾਂਭਾ ਦੇ ਕੇ ਗਈ ਮੈਨੂੰ ਘਰੇ ਆ ਕੇ। ਕਹਿੰਦੀ, ਮਰ ਜਾਣਾ ਨਾਲੀ 'ਚ ਡਿੱਗਿਆ ਫਿਰਦਾ, ਕੁੱਤੇ ਮੂੰਹ ਚੱਟਣ ਡਏ ਆ ਉਹਦਾ। ਅੱਜ ਆ ਲੈਣ ਦੇ ਇਹਨੂੰ ਘਰ ਦੇ ਵਿੱਚ। ਬੀਬੀ, ਜਾਂ ਤਾਂ ਅੱਜ ਘਰ ਦੇ ਵਿੱਚ ਇਹ ਨਹੀਂ, ਜਾਂ ਫਿਰ ਨਹੀਂ, ਮੈਂ ਕਿੱਦਾਂ ਨਹੀਂ? ਮੈਂ ਹੈਗੀ, ਮੈਂ ਤਾਂ ਪੂਰੇ ਟੱਬਰ ਨੂੰ ਲੈ ਕੇ ਜਾਊਂ। ਆ ਲੈਣ ਦੇ ਜਰਾ ਕੁ ਇਹਨੂੰ ਅੱਜ। ਮੈਂ ਕਿਹਾ ਗੁੱਡੀ ਦੇ ਡੈਡੀ। ਮੈਂ ਕਿਹਾ ਭੋਲੀ ਦੇ ਪਾਪਾ।
ਕੁੰਡਾ ਖੋਲ ਦੇ ਭਜਨੀਏ।
ਮੈਂ ਨਹੀਂ ਕੁੰਡਾ ਖੋਲ੍ਹਣਾ।
ਹੋ ਠੇਕੇ ਉੱਤੇ ਵਿਸਕੀ ਦੀ ਬੋਤਲ ਲੈ ਆਇਆ, ਹੱਥੇ ਉੱਤੇ ਬਹਿ ਕੇ ਹੜਾ ਅਧੀਏ ਦਾ ਲਾਇਆ। ਠੇਕੇ ਉੱਤੇ ਵਿਸਕੀ ਦੀ ਬੋਤਲ ਲੈ ਆਇਆ, ਹੱਥੇ ਉੱਤੇ ਬਹਿ ਕੇ ਹੜਾ ਅਧੀਏ ਦਾ ਲਾਇਆ। ਚੜ੍ਹ ਗਈ ਏ ਜੱਟ ਨੂੰ ਸ਼ਰਾਬ ਜੱਟੀਏ ਨੀ ਕੁੰਡਾ ਖੋਲ ਦੇ,
ਖੋਲ ਦੇ।
ਪੱਟ ਦੂੰਗਾ ਚੁਗਾਠ ਜੱਟੀਏ ਨੀ ਕੁੰਡਾ ਖੋਲ ਦੇ। ਭਜਨੀਏ ਕੁੰਡਾ ਖੋਲ ਦੇ।
ਵੇ ਕਿਹੜਾ ਕੁੱਤਾ ਭੌਂਕਦਾ?
ਨਾ ਹੁਣ ਕੁੱਤੇ ਰੱਖਣ ਲੱਗ ਪਈ। ਭਜਨੀਏ, ਤੈਨੂੰ ਕਹਿੰਦਾ ਕੁੰਡਾ ਖੋਲ ਦੇ।
ਅੱਜ ਬਾਹਰੇ ਹੀ ਮਰ ਗੋਲੀ ਲੱਗਣੇ ਆ, ਅੱਜ ਨਹੀਂ ਮੈਂ ਕੁੰਡਾ ਖੋਲ੍ਹਦੀ, ਰਹਿ ਧੁੱਪੇ ਹੀ ਅੱਜ।
ਸਣੇ ਚੁਗਾਠ ਪੱਟ ਦੇਣੀ ਆ।
ਵੇ ਕਿਹੜੀ ਚੁਗਾਠ ਦੀਆਂ ਗੱਲਾਂ ਕਰਦਾ?
ਹਾਂ।
ਮਰ ਜਾਣਿਆ ਦੇਖ, ਤੈਨੂੰ ਕੋਈ ਚੁਗਾਠ ਦੀਂਹਦੀ?
ਹਾਂ ਤਾਂ ਕਿੱਡੀ ਵੱਡੀ ਚੁਗਾਠ ਲੱਗੀ ਆ।
ਕੋਈ ਤਾਕੀ ਦੀਂਹਦੀ?
ਤਾਕੀ ਵੀ ਹੈਗੀ ਆ।
ਮਰ ਜਾਣਿਆ।
ਹਾਂ।
ਵੇ ਸਾਰਾ ਸਿਆਲ ਮੈਂ ਬੋਰੀਆਂ ਦਾ ਝੁੱਲ ਲਾ ਕੇ ਬਹਿੰਦੀ ਰਹੀ ਆਂ।
ਆਹੋ।
ਮਰ ਜਾਣਿਆ, ਭੁੱਖਿਓ ਨੰਗਿਓ, ਤੁਹਾਡੇ ਹੈ ਕੀ ਐ?
ਸਾਰਾ ਕੁਛ ਹੀ ਆ।
ਮੇਰੀ ਗੱਲ ਸੁਣ।
ਹਾਂ।
ਸਾਰਾ ਸਿਆਲ ਵੇ ਮੈਂ ਬੋਰੀਆਂ ਦੇ ਝੁੱਲ ਸੀਂਤੇ।
ਹਾਂ।
ਉਧਰੋਂ ਸੂ ਪਈ ਮੇਰੀ ਮੱਝ।
ਹਾਂ।
ਮਰ ਜਾਣਿਆ, ਕਦੀ ਮੈਂ ਝੁੱਲ ਮੁੰਡੇ ਤੇ ਦਵਾਂ, ਕਦੀ ਮੈਂ ਝੁੱਲ ਕੱਟੇ ਤੇ ਦਵਾਂ।
ਹਾਂ। ਨਾ ਕੱਟਾ।
ਵੇ ਮੈਂ ਮੁੰਡੇ ਨੂੰ ਬਚਾਵਾਂ ਕਿ ਕੱਟੇ ਨੂੰ ਬਚਾਵਾਂ?
ਨਾ ਕੱਟਾ ਤੇਰਾ ਸੂਣ ਵਾਲਾ ਸੀਗਾ।
ਮੇਰੀ ਗੱਲ ਸੁਣ ਲੈ, ਗੋਲੀ ਲੱਗਣੇ ਆ।
ਸੂਣ ਵਾਲਾ।
ਬਾਹਰ ਜਾ ਕੇ ਸ਼ਰਾਬਾਂ ਪੀਂਦਾ, ਜੂਏ ਖੇਡਦਾ ਤੂੰ।
ਹੈਂ?
ਵੇ ਬਾਹਰ ਬਹਿ ਕੇ ਸ਼ਰਾਬ ਪੀ ਕੇ ਡਿੱਗਿਆ ਫਿਰਦਾ ਸੀ।
ਤੂੰ ਝੂਠ ਬੋਲਦੀ ਆ।
ਅੱਛਾ, ਮੈਂ ਝੂਠ ਬੋਲਦੀ ਆ?
ਆਹੋ।
ਆ ਗਿਆਨੋ ਤਾਂ ਨਹੀਂ ਝੂਠ ਬੋਲਦੀ?
ਇਹ ਵੀ ਝੂਠ ਬੋਲਦੀ ਆ।
ਅੱਛਾ, ਤੇ ਆਹੋ। ਭੋਲੀ ਭੈਣ?
ਇਹਨਾਂ ਨੇ ਤਾਂ ਏਕਾ ਕੀਤਾ ਆ, ਸਾਡਾ ਘਰ ਪੱਟਣਾ ਲਿਆ ਆ।
ਅੱਛਾ।
ਆਹੋ।
ਆ ਤਾਂ ਜਿਹੜੀ ਬੀਬੀ ਬਾਂਸੋ ਆ।
ਮੈਨੂੰ ਕਹਿੰਦਾ ਲੈ।
ਇਹ ਨਹੀਂ ਕਦੀ ਝੂਠ ਬੋਲਦੀ। ਇਹ ਸੱਚ ਬੋਲਦੀ ਬਾਂਸੋ ਬੀਬੀ।
ਲੈ ਦੱਸ, ਜਾਣ ਦਿਆ ਕਰ।
ਹਾਂ।
ਇਹ ਜਾਣ ਕੇ ਕਲੇਸ਼ ਪਾਉਂਦੀਆਂ।
ਅੱਛਾ, ਤੂੰ ਡਿੱਗਿਆ ਨਹੀਂ ਸੀ ਨਾਲੀ 'ਚ?
ਨਾ, ਨਾ।
ਵੇ ਮਰ ਜਾਣਿਆ, ਕੁੱਤੇ ਤੇਰਾ ਮੂੰਹ ਚੱਟਣ ਡਏ ਸੀ, ਐਵੇਂ ਨਾ ਮਾਰੀ ਚੱਲ।
ਕੁੱਤੇ ਮੇਰਾ ਮੂੰਹ ਚੱਟਦੇ ਸੀ?
ਆਹੋ।
ਉਹ ਕੁੱਤੇ ਥੋੜ੍ਹੀ ਸੀ ਭਜਨੀਏ।
ਹਾਂ।
ਉਹ ਤੇ ਸਾਡੇ ਗੁਆਂਢੀਆਂ ਦੀ ਕੁੱਤੀ ਸੀ।
ਵੇ ਮਰ ਜਾਣਿਆ, ਮੂੰਹ ਤਾਂ ਚੱਟਦੀ ਸੀ ਤੇਰਾ।
ਆ ਮੂੰਹ ਨਹੀਂ ਚੱਟਦੀ ਸੀ।
ਹਾਂ।
ਬਹਿ ਜਾ ਆਰਾਮ ਨਾਲ ਚੁੱਪ ਕਰਕੇ।
ਹਾਂ।
ਮੂੰਹ ਥੋੜ੍ਹੀ ਚੱਟਦੀ ਸੀ।
ਫਿਰ?
ਮੇਰੀਆਂ ਬੁੱਗੀਆਂ ਕਰਦੀ ਸੀ।
ਅੱਜ ਤੇਰੀਆਂ ਬੁੱਗੀਆਂ ਕਰਨੀਆਂ।
ਆਹੋ।
ਸ਼ਰਾਬੀ ਬੰਦੇ ਨੂੰ ਕੀ ਪਤਾ, ਭਾਵੇਂ ਕੁੱਤੇ ਮੂੰਹ ਚੱਟੀ ਜਾਣ।
ਲੈ, ਤੈਨੂੰ ਕੌਣ ਕਹਿੰਦਾ ਮੈਂ ਪੀਂਦਾ ਆ?
ਅੱਛਾ, ਤੂੰ ਪੀਂਦਾ ਨਹੀਂ?
ਸ਼ਰਾਬ ਛੱਡ ਦਿੱਤੀ।
ਸਹੁੰ ਖਾ।
ਸਹੁੰ ਲੱਗੇ। ਭਜਨੀਏ, ਛੱਡ ਦਿੱਤੀ ਅੰਦਰ।
ਨਹੀਂ, ਕਾਲੂ ਦੀ ਵੀ ਸਹੁੰ ਖਾ।
ਛੱਡਤੀ ਅੱਜ।
ਮੇਰੀ ਵੀ ਖਾ।
ਤੇਰੀ ਸਹੁੰ ਲੱਗੇ, ਛੱਡਤੀ ਸ਼ਰਾਬ।
ਪੇਟੀ ਵਾਲੇ ਦੀ ਵੀ ਸਹੁੰ ਖਾ।
ਸਹੁੰ ਲੱਗੇ, ਪੇਟੀ ਵਾਲੇ ਦੀ ਵੀ ਸਹੁੰ ਲੱਗੇ।
ਤਬਲੇ ਵਾਲੇ ਦੀ ਵੀ ਸਹੁੰ ਖਾ।
ਖਾ ਲਈ ਸਹੁੰ, ਚੜ੍ਹ ਗਈ, ਛੱਡਤੀ ਸ਼ਰਾਬ।
ਕਿੱਧਰ ਨੂੰ?
ਅੰਦਰ ਨੂੰ।
ਵੇ ਮੇਰੀ ਗੱਲ ਸੁਣ ਲੈ ਗੋਲੀ, ਵੇ ਅੰਦਰ ਨੂੰ ਨਹੀਂ ਮਰ ਜਾਣਿਆ। ਵੇ ਸਾਰੀ ਉਮਰ ਤੂੰ ਸ਼ਰਾਬਾਂ ਪੀਤੀਆਂ, ਜੂਏ ਖੇਡੇ।
ਹਾਂ।
ਵੇ ਮੇਰਾ ਵੀ ਕਦੀ ਖਿਆਲ ਕਰਿਆ ਕਰ।
ਲੈ ਤੇਰਾ ਖਿਆਲ ਤਾਂ ਪੂਰਾ ਕਰੀਦਾ ਆ।
ਕੀ ਖਿਆਲ ਕੀਤਾ?
ਲੈ ਤੇਰਾ ਪੂਰਾ ਧਿਆਨ ਰੱਖੀਦਾ।
ਵੇ ਜਦ ਦੀ ਮੈਂ ਵਿਆਹੀ ਆਈ ਆਂ, ਤੁਹਾਡੇ ਹੈ ਕੀ ਸੀ?
ਸਾਰਾ ਕੁਛ ਹੀ ਸੀਗਾ।
ਕੀ?
ਮੇਰੀ ਬੀਬੀ ਸੀ, ਪਾਪਾ ਸੀ, ਮੰਮੀ ਸੀ, ਡੈਡੀ ਸੀ, ਭੈਣ ਸੀ।
ਵੇ ਮੈਂ ਉਹ ਥੋੜ੍ਹੀ ਕਹਿੰਦੀ ਆ।
ਹਾਂ।
ਵੇ ਜਦੋਂ ਮੈਂ ਵਿਆਹੀ ਆਈ, ਵੇ ਭੁੱਖਿਓ ਇੱਕੋ ਹੀ ਤੁਹਾਡੇ ਕਮਰਾ ਖਾਲੀ, ਵੇ ਉਹ ਚ ਵੀ ਕਬੂਤਰ ਬੋਲਦੇ ਸੀ ਤੁਹਾਡੇ।
ਹਾਂ। ਅੱਜ ਕੱਲੀ ਘੁੱਗੀ ਬੋਲਦੀ ਆ।
ਵੇ ਤੁਹਾਡੇ ਚੁੱਲ੍ਹੇ 'ਚ ਅੱਗ ਮੈਂ ਮਚਾਈ ਐ।
ਚੁੱਲ੍ਹੇ 'ਚ ਅੱਗ ਤਾਂ ਤੂੰ ਕੀ ਮਚਾਉਣੀ ਸੀ?
ਹਾਂ।
ਤੈਨੂੰ ਪਤਾ ਲੱਗਾ ਬਾਬਾ ਜੀ?
ਹਾਂ।
ਬਾਬਾ ਸੋਨੂ ਜੀ।
ਹਾਂ।
ਸੋਨੂ ਬਾਬਾ ਜੀ, ਚੁੱਲ੍ਹੇ 'ਚ ਅੱਗ ਤੈਨੇ ਕੀ ਮਚਾਉਣੀ ਸੀ?
ਹਾਂ।
ਜਿੱਦਣ ਦੀ ਵਿਆਹੀ ਆਈ ਐ, ਇਹਨੇ ਸਾਰਾ ਟੱਬਰ ਹੀ ਲੂਤਾ।
ਵੇ ਮੇਰੀ ਗੱਲ ਸੁਣ।
ਹਾਂ।
ਵੇ ਮੰਗ ਮੰਗ ਆਟਾ ਤੇਰੀ ਮਾਂ ਗੁਜ਼ਾਰਾ ਕਰਦੀ ਰਹੀ ਐ।
ਹੈਂ?
ਵੇ ਡੋਲੂ ਲੈ ਕੇ ਕਦੀ ਕਿਸੇ ਦੇ ਦਾਲ ਨੂੰ।
ਆਹੋ।
ਕੌਲੀ ਲੈ ਕੇ ਕਦੀ ਕਿਸੇ ਦੇ ਸਬਜ਼ੀ ਨੂੰ।
ਅੱਛਾ।
ਵੇ ਡੋਂਗਾ ਲੈ ਕੇ ਕਿਸੇ ਦੇ ਆਟੇ ਨੂੰ।
ਆਹੋ।
ਵੇ ਮੈਂ ਵਿਆਹੀ ਆਈ ਤਾਂ ਤੁਸੀਂ ਰੱਜੇ ਆ।
ਲੈ ਜਾਣ ਦਿਆ ਕਰ।
ਵੇ ਤੁਹਾਡੇ ਤਾਂ ਪੀਪਿਆਂ 'ਚ ਵੀ ਚੂਹੇ ਨੱਚਦੇ ਸੀ।
ਚੂਹੇ ਨੱਚਦੇ ਸੀ?
ਹਾਂ।
ਹੁਣ ਤੇਰੇ ਕਹਿਣ ਤੇ ਜੀਜੀ ਮੈਂ ਸੱਦ ਲਈਏ।
ਮੇਰੀ ਗੱਲ ਸੁਣ ਲੈ।
ਹਾਂ।
ਵੇ ਜੇ ਤੂੰ ਪੀਣੋਂ ਨਹੀਂ ਹਟਣਾ।
ਬਹੁਤ ਸਾਰਾ ਮਾਣ ਸਾਡੇ ਦਾਦਾ ਜੀ, ਸਾਡੇ ਸੋਨੂ ਬਾਬਾ ਜੀ, ਨਮਾਣੇ ਸ਼ਾਹ ਸਰਕਾਰ ਤੋਂ, ਔਰ ਸਾਡੇ ਬਾਬਾ ਜੀ, ਦਾਦਾ ਜੀ ਗੱਦੀ ਨਸ਼ੀਨ। ਹਾਂਜੀ, ਤੁਸੀਂ ਵੀ ਪਾ ਲਓ ਜੇਬ 'ਚ। ਹੈ, ਸਾਡੇ ਬੌਂਡ ਤੋਂ ਸਾਡੇ ਕਨ੍ਹਈਆ ਜੀ ਔਰ ਸਾਡੇ ਫਕੀਰ ਲੋਕ। ਸੋ ਬਹੁਤ ਸਾਰਾ ਮਾਣ ਸਾਡੇ ਭਾਜੀ ਹੋਣੀ ਸੇਵਾਦਾਰ 51 ਰੁਪਏ।
ਵੇ ਮੇਰੀ ਗੱਲ ਸੁਣ।
ਹਾਂ, ਕਿਆ ਹੋਇਆ?
ਗੋਲੀ ਲੱਗਣਿਆ।
ਇਹ ਵੀ ਤੇਰਾ ਲਾਂਭਾ ਲਾਤਾ, ਕਹਿੰਦੀ 200 ਲੈ ਕੇ ਗਿਆ ਸੀ।
ਕਾਹਦਾ ਲਾਂਭਾ ਲਾਤਾ?
ਤੇ ਬਾਬਿਆਂ ਨੇ 400 ਦੇ ਦਿੱਤਾ।
ਮੇਰੀ ਗੱਲ ਸੁਣ ਲੈ।
ਹਾਂ।
ਵੇ ਬਾਹਰ ਬਹਿ ਕੇ ਤੂੰ ਸ਼ਰਾਬਾਂ ਪੀਤੀਆਂ।
ਹਾਂ।
ਮੇਰੀ ਗੱਲ ਸੁਣ।
ਹਾਂ।
ਵੇ ਮੇਰੇ ਮਾਪਿਆਂ ਨੇ ਕਿਹੜੀ ਕਮੀ ਛੱਡੀ ਸੀ?
ਲੈ, ਤੇਰੀ ਕਮੀ ਛੱਡੀ ਨਹੀਂ ਕੋਈ ਵੀ।
ਵੇ ਜਦੋਂ ਮੈਨੂੰ ਵਿਆਹੁਣ ਗਿਆ, ਮਰ ਜਾਣਿਆ, ਪੂਰਾ ਪਿੰਡ ਇਕੱਠਾ ਹੋ ਕੇ ਚਲ ਗਿਆ ਨਸ਼ੇੜੀਆਂ ਦਾ।
ਆਹੋ। ਅੱਛਾ, ਪੂਰਾ ਪਿੰਡ।
ਵੇ ਨਸ਼ੇੜੀਆਂ ਦਾ ਇਕੱਠਾ ਹੋ ਕੇ ਚਲ ਗਿਆ। ਉਹ ਤਾਂ ਅਸੀਂ ਵਿਚੋਲੇ ਨੂੰ ਪਹਿਲਾਂ ਹੀ ਕਹਿ ਤਾ, ਬਰਾਤ ਜਿੰਨੀ ਮਰਜ਼ੀ ਆ ਜਾਵੇ।
ਆ ਜਾਵੇ, ਆ ਜਾਵੇ।
ਖੁੱਲ੍ਹਾ ਅਰੇਂਜਮੈਂਟ ਸੀ ਮੇਰੇ ਪੇ ਵੱਲੋਂ।
ਮੈਂ ਵੀ ਪੰਜ ਸੱਤ ਪਿੰਡ ਲੈ ਕੇ ਗਿਆ।
ਮਰ ਜਾਣੇ, ਲੋਕਾਂ ਨੇ ਖੜ੍ਹ ਖੜ੍ਹ ਸਾਡਾ ਵਿਆਹ ਦੇਖਿਆ।
ਖੜ੍ਹ ਖੜ੍ਹ ਕੇ ਆਪੇ ਦੇਖਣਾ ਸੀਗਾ।
ਕਾਹਤੇ?
ਤੁਸੀਂ ਕਿਰਾਏ ਤੋਂ ਉੱਥੋਂ ਕੁਰਸੀਆਂ ਨਹੀਂ ਮੰਗਾਈਆਂ।
ਵੇ ਮੇਰੀ ਗੱਲ ਸੁਣ, ਗੋਲੀ ਲੱਗਣਿਆ।
ਹਾਂ।
ਵੇ ਮੇਰੇ ਪੇਕਿਆਂ ਕੋਲ ਕਿਹੜੀ ਕਮੀ ਆ?
ਹੈਂ?
ਜਦੋਂ ਮੈਂ ਵਿਆਹੀ ਆਈ, ਵੇ ਮੇਰੇ ਪੇਕਿਆਂ ਨੇ ਦੋ ਟਰੱਕ ਭੇਜੇ।
ਆਹੋ। ਦੋ ਟਰੱਕ ਭੇਜੇ ਦਾਜ ਦੇ।
ਹਾਂ।
ਇੱਕ ਰੇਤਾ ਦਾ, ਇੱਕ ਬਜਰੀ ਦਾ।
ਹਾਂ।
ਕਹਿੰਦੇ ਲੈਂਟਰ ਪੱਕਾ ਕਰਨਾ।
ਵੇ ਮੇਰੀ ਗੱਲ ਸੁਣ ਲੈ।
ਹਾਂ।
ਮਰ ਜਾਣੇ, ਮੈਂ ਲੈ ਕੇ ਤਾਂ ਕੁਛ ਦਿੱਤਾ ਨਹੀਂ।
ਲੈ, ਇੰਨਾ ਕੁਛ ਲੈ ਕੇ ਦਿੱਤਾ।
ਵੇ ਮੇਰੇ ਮਾਪਿਆਂ ਕੋਲ ਕਿਹੜੀ ਕਮੀ? ਨਾਲੇ ਪਹਿਲੇ ਸਾਲ ਜਦੋਂ ਮੈਂ ਵਿਆਹੀ ਆਈ, ਭੈਣ ਕੀ ਦੱਸਾਂ?
ਕੀ ਦੱਸਣਾ?
ਇਹਨੂੰ ਮਰ ਜਾਣੇ ਨੂੰ ਮੈਂ ਕਿਹਾ ਮੈਨੂੰ ਸਾਰਾ ਸਮਾਨ ਨਵਾਂ ਚਾਹੀਦਾ ਕਰਵਾ ਚੌਥ ਵਾਲੇ
ਹਾਂ, ਸਾਰਾ ਸਮਾਨ ਨਵਾਂ ਮਿਲੂਗਾ।
ਵੇ ਕਰਵਾ ਚੌਥ ਦਾ ਵਰਤ ਮੈਂ ਰੱਖਿਆ।
ਆਹੋ।
ਤੈਨੂੰ ਕਿਹਾ ਮੈਨੂੰ ਸਾਰਾ ਸਮਾਨ ਨਵਾਂ ਲੈ ਕੇ ਦੇ।
ਸਾਰਾ ਨਵਾਂ ਚਾਹੀਦਾ, ਸੂਟ।
ਤੂੰ ਲੈ ਕੇ ਦਿੱਤਾ?
ਨਵਾਂ।
ਵੇ ਐਵੇਂ ਬਕਵਾਸ ਨਾ ਮਾਰ।
ਜਾ ਵੇ ਯਾਰ, ਆਪਣਾ ਕੰਮ।
ਚਪੇੜਾਂ ਨਾ ਖਾ ਲਈਂ ਐਵੇਂ ਆਪਣਾ ਪੋਲ ਨਾ ਖੁਲ੍ਹਾ।
ਇਹ ਭਜਨੀ ਐ, ਜ਼ਿਆਦਾ ਨਹੀਂ ਬੋਲਣਾ। ਜ਼ਿਆਦਾ ਨਹੀਂ ਬੋਲਣਾ, ਮੈਂ ਸਰਪੰਚ ਸੱਦ ਲਿਆਉਣਾ।
ਵੇ ਕਿਹੜਾ? ਮੇਰੀ ਗੱਲ ਸੁਣ।
ਹਾਂ।
ਵੇ ਦੇਖ, ਕਰਵਾ ਚੌਥ ਵਾਲੇ ਦਿਨ ਸੂਟ ਨਵਾਂ ਹੁੰਦਾ।
ਆਹੋ। ਨਵਾਂ, ਬਿਲਕੁਲ ਨਵਾਂ।
ਲਿਪਸਟਿਕ ਨਵੀਂ।
ਨਵੀਂ ਜੀ ਨਵੀਂ।
ਝੁਮਕੇ ਨਵੇਂ।
ਨਵੇਂ, ਨਵੇਂ, ਨਵੇਂ।
ਲਾਈਨਰ ਨਵਾਂ।
ਨਵਾਂ, ਨਵਾਂ।
ਤੇ ਪੈਨਸਲ ਨਵੀਂ।
ਪੈਨਸਲ ਵੀ ਨਵੀਂ।
ਠੀਕ ਆ, ਬਾਲੀਆਂ ਵੀ ਨਵੀਆਂ।
ਬਾਲੀਆਂ ਵੀ ਨਵੀਆਂ।
ਤੇ ਜੁੱਤੀ ਵੀ ਨਵੀਂ।
ਜੁੱਤੀ ਜ਼ਰੂਰੀ ਨਵੀਂ ਚਾਹੀਦੀ ਆ। ਜੁੱਤੀ ਨਵੀਂ ਤਾਂ ਚਾਹੀਦੀ ਆ।
ਕਾਹਤੇ?
ਹਫ਼ਤੇ ਬਾਅਦ ਫਿਰਨੀ ਚਾਹੀਦੀ ਆ, ਕਿਉਂਕਿ ਤੀਵੀਂ ਵਿੰਗੀ ਰਹਿੰਦੀ ਆ।
ਵੇ ਮੇਰੀ ਗੱਲ ਸੁਣ।
ਜੁੱਤੀ ਨਾਲ ਸਿੱਧੀ ਹੋ ਜਾਂਦੀ ਆ।
ਮੇਰੀ ਗੱਲ ਸੁਣ ਲੈ।
ਹਾਂ।
ਵੇ ਸਾਰਾ ਕੁਝ ਨਵਾਂ ਹੁੰਦਾ ਏ।
ਸਾਰਾ ਹੀ ਨਵਾਂ ਹੁੰਦਾ।
ਹਾਂ।
ਦੇਖ, ਬਾਲੀਆਂ ਨਵੀਆਂ।
ਆਹੋ।
ਝੁਮਕੇ ਨਵੇਂ।
ਹਾਂ।
ਕਾਂਟੇ ਨਵੇਂ।
ਹਾਂ।
ਸੂਟ ਨਵਾਂ।
ਸੂਟ ਨਵਾਂ।
ਜੁੱਤੀ ਨਵੀਂ।
ਜੁੱਤੀ ਨਵੀਂ।
ਬੰਦਾ ਵੀ ਨਵਾਂ।
ਵੇ ਆਦਮੀ ਥੋੜ੍ਹੀ ਨਵਾਂ ਚਾਹੀਦਾ। ਵੇ ਮੇਰੇ ਪੇਕਿਆਂ ਕੋਲ ਕਿਹੜੀ ਕਮੀ ਆ?
ਹੈਂ?
ਮਰ ਜਾਣਿਆ, ਹਲੇ ਤਾਂ ਮੈਂ ਕਦੀ ਇਹ ਨਹੀਂ ਰੋਹਬ ਪਾ ਕੇ ਦੱਸਿਆ ਮੇਰੇ ਪੇ ਦੀ ਜ਼ਮੀਨ ਕਿੰਨੀ ਆ।
ਤਾਈਓ ਤੇਰੀ ਬੁੜ੍ਹੀ 250 ਤੇ ਤੁਰੀ ਹੁੰਦੀ ਆ। ਗਾਜਰਾਂ ਪੁੱਟਣ, ਕਦੀ ਮੂਲੀਆਂ ਪੁੱਟਣ, ਕਦੀ ਆਲੂਆਂ ਦੀ ਦਿਹਾੜੀ, ਕਦੀ ਝੋਨਾ ਲਾਉਣ।
ਮੇਰੀ ਗੱਲ ਸੁਣ ਲੈ।
ਹਾਂ।
ਵੇ ਬਕਵਾਸ ਨਾ ਮਾਰ, ਮੈਂ ਤੈਨੂੰ ਦੱਸੀ ਜਾਨੀ ਆਂ।
ਕਿਉਂ, ਕੀ ਗੱਲ ਹੋਈ?
ਵੇ ਜੇ ਤੂੰ ਤੰਗ ਕਰਨੋਂ ਨਹੀਂ ਹਟਣਾ ਨਾ।
ਆਹੋ।
ਮੈਂ ਚੱਲੀ ਪੇਕੇ ਫੇਰ।
ਲੈ ਪੇਕੇ, ਤੂੰ ਪੇਕੇ।
ਹਾਂ।
ਅਸੀਂ ਠੇਕੇ।
ਮੈਂ ਸੱਚੀ ਚੱਲੀ ਪੇਕੇ।
ਤੂੰ ਪੇਕਿਆਂ ਦੇ।
ਹਾਂ।
ਆਪਾਂ ਸਹੁਰਿਆਂ ਦੇ।
ਤੇ ਨਿਆਣੇ?
ਨਿਆਣੇ ਨਾਨਕਿਆਂ ਦੇ।
ਤੇ ਬੁੜ੍ਹਾ ਬੁੜ੍ਹੀ?
ਉਹ ਕੁੜਮਾਂ ਦੇ।
ਮੇਰੀ ਗੱਲ ਸੁਣ ਲੈ।
ਆਪਾਂ ਫੇਰ ਇਕੱਠੇ।
ਮੇਰੀ ਗੱਲ ਸੁਣ ਲੈ।
ਕੀ ਗੱਲ ਆ?
ਮੈਂ ਸੱਚੀ ਚੱਲੀ ਆਂ।
ਲੈ, ਜਾਂਦੀ ਜੂੰਦੀ ਹੈ ਨਹੀਂ, ਤੂੰ ਰੋਜ਼ ਹੀ ਡਰਾਮੇ ਕਰਦੀ ਰਹਿੰਦੀ ਆ।
ਮੇਰਾ ਅੱਜ ਕੋਈ ਡਰਾਮਾ ਨਹੀਂ, ਅੱਜ ਮੈਂ ਸੱਚੀ ਚੱਲੀ ਆਂ।
ਬਾਬਾ ਜੀ, ਇਹ ਤਾਂ ਰੋਜ਼ ਇੱਥੋਂ ਕਹਿ ਕੇ ਚੱਲ ਜਾਂਦੀ, ਬਈ ਤੋਂ ਮੁੜ ਕੇ ਆ ਜਾਂਦੀ ਆ।
ਅੱਗੇ ਤਾਂ ਮੈਂ ਬਸੀਮੇ ਤੋਂ ਆ ਜਾਂਦੀ ਸੀ, ਹੁਣ ਮੈਂ ਸੱਚੀ ਚੱਲੀ ਆਂ।
ਲੈ, ਤੈਨੂੰ ਆਉਣਾ ਪੈਣਾ, ਤੂੰ ਜਾਂਦੀ ਜੂੰਦੀ ਹੈ ਨਹੀਂ, ਡਰਾਮੇ ਕਰਦੀ ਰਹਿੰਦੀ ਆ।
ਐਤਕੀਂ ਮੇਰਾ ਕੋਈ ਡਰਾਮਾ ਨਹੀਂ, ਮੈਂ
ਅੱਜ ਦੇਖ ਲੈਂਦੇ ਆ ਫੇਰ ਮਨੀ ਸਾਊਂਡ ਰਾਹੀਂ ਤੇਰਾ ਡਰਾਮਾ। ਜਾਂਦੀ ਹੈ ਨਹੀਂ, ਡਰਾਮੇ ਕਰਦੀ ਰਹਿੰਦੀ ਆ, ਅੱਜ ਚੈੱਕ ਕਰ ਈ ਲੈਂਦੇ ਆ।